ਜੈ ਭੀਮ, ਜੈ ਭਾਰਤ। ਸਾਥੀਓ, ਐਸਐਚਓ ਸਾਹਿਬ ਸਾਡੇ ਕੋਲ ਪਹੁੰਚੇ ਆ, ਇਹਨਾਂ ਦਾ welcome ਆ, ਚਾਹੇ ਦੋ ਦਿਨ ਹੋ ਗਏ, ਤਿੰਨ ਦਿਨ ਹੋ ਗਏ। ਮੈਂ ਇਹਨਾਂ ਅੱਗੇ ਜੋ ਸਾਡਾ ਸਵਾਲ ਬਣਦਾ ਆ, ਉਹ ਮੇਰਾ ਅੱਜ ਇਹਨਾਂ ਨੂੰ ਸਵਾਲ ਆ ਕਿ ਕਹਿੰਦੇ ਬਈ ਹੱਲ ਕਿਵੇਂ ਕਰਨਾ ਆ।
ਪੁੱਛੋ।
ਐਸਐਚਓ ਸਾਹਿਬ ਐਸਐਚਓ ਸਾਹਿਬ ਉਹਨਾਂ ਨੂੰ ਬੇਨਤੀ ਆ ਕਿ ਜੇਕਰ ਸਾਡੇ ਨਾਲ ਐਸਡੀਐਮ ਜਾਂ ਤਹਿਸੀਲਦਾਰ ਸਾਡੇ ਸਾਹਮਣੇ ਨਹੀਂ ਆਉਣਾ ਚਾਹੁੰਦੇ, ਉਹਨਾਂ ਨੂੰ ਸਾਡੇ ਤੋਂ ਘਿਰਣਾ ਆਉਂਦੀ ਆ, ਤਾਂ ਇਹ ਉਹਨਾਂ ਨਾਲ ਮਿਲ ਕੇ ਇਸ ਪਿੰਡ ਦੀ ਜੋ ਪੰਚਾਇਤੀ ਆ, ਦੂਸਰੀ ਜਗ੍ਹਾ ਦੀਆਂ ਫਰਦਾਂ ਕਢਾ ਕੇ, ਠੀਕ ਹੈ ਜੀ, ਸਾਡੇ ਹੱਕ ਕਿੱਥੇ ਪਏ ਆ, ਉਹ ਕਢਾ ਕੇ ਸਾਡਾ ਪਾਣੀ ਪਾ ਦੇਣ, ਗੱਲ ਖਤਮ।
ਹੂੰ ਬਿਲਕੁਲ।
ਸਾਡਾ ਪਾਣੀ ਪਾ ਦੇਣ, ਸਾਡਾ ਗੱਲ ਖਤਮ। ਜੇਕਰ ਪ੍ਰਸ਼ਾਸਨ ਇਹ ਵੀ ਨਹੀਂ ਕਰ ਸਕਦਾ ਕਿ ਉਹ ਦੱਸੇ ਨਹੀਂ ਸਕਦਾ ਉਹਦੇ ਕਿੱਥੇ ਆ, ਤਾਂ ਇਹਨਾਂ ਨੂੰ ਫਿਰ ਆਪਣੀ ਪੋਸਟ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਆ ਕਿ ਹਾਂ ਵੀ ਮੈਂ ਇਹ ਇਹ ਸਾਡਾ ਫਰਜ਼ ਆ, ਇਹ ਸਾਡਾ ਕਹਿਣਾ ਬਣਦਾ ਆ। ਐਸਐਚਓ ਸਾਹਿਬ ਇੱਥੇ ਆਏ ਹੋਏ ਆ, ਪਰ ਮੋਸਟ welcome ਆ, ਕਿਉਂਕਿ ਬਹੁਤ ਅਨੁਸ਼ਾਸਨ ਦੇ ਵਿੱਚ ਰਹਿਣ ਵਾਲੇ ਪਰਸਨ ਆ। ਪਰ ਮੇਰਾ ਇਹਨਾਂ ਨੂੰ ਸਾਨੂੰ ਵੀ ਸਵਾਲ ਆ, ਫਰਦਾਂ ਲਿਆਉਣ ਤੇ ਦੱਸਣ ਕਿੱਥੇ ਜ਼ਮੀਨ ਆ, ਉਹਦੇ ਵਿੱਚ ਪਾਣੀ ਪਾ ਦੇਣ, ਗੱਲ ਖਤਮ। ਜੋ ਵੀ ਨਹੀਂ ਕਰ ਸਕਦੇ, ਅਸੀਂ ਮਸ਼ੀਨਾਂ ਵੀ ਆਪਣੀਆਂ ਲੈ ਆਉਂਦੇ ਆ, ਪਾ ਦਿੰਦੇ ਆ ਪਾਣੀ, ਗੱਲ ਖਤਮ। ਠੀਕ ਹੈ ਜੀ, ਹੁਣ ਹੱਲ ਵੀ ਤਾਂ ਅਸੀਂ ਦੱਸ ਰਹੇ ਆ। ਜੈ ਭੀਮ, ਜੈ ਭਾਰਤ।